ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਥ ਚੰਡੀ ਚਰਿਤ੍ਰ ਉਸਤਤ ਬਰਨਨ ਭੁਜੰਗ ਪ੍ਰਯਾਤ ਛੰਦ। ਪਰੇ ਜੋਗਣੀ ਪ੍ਰਤ ਚਉਸਠ ਚਾਰ, ਚਲੀ ਠਾਮ ਠਾਮ ਡਕਾਰ ਡਕਾਰ। ਪਰੇ ਨੇਹ ਗੇਹ ਗਏ ਕੰਕ ਬੰਕ, ਰੁਲੇ ਸੁਰਬੀਰ ਇਹਾੜ ਨਿਰਸੰਕ। ਚਲੇ ਨਾਰਦੋ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡਰੋਰ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ, ਖੇਤ ਰੁਲੇ ਤਛ ਮੁਛ ਨਚੇ ਭੂਤ ਪ੍ਰੇਤ। ਨਚੇ ਬੀਰ ਬੇਤਾਲ ਅੰਧ ਕਮੰਦ, ਬਦੇ ਬਦ ਗੋਪਾਂ ਗੁਲੇਤਾਨ ਬੰਦ। ਭਏ ਸਾਧ ਸੰਭੂ ਪੀਤ ਅਪੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੇ ਮੂੜ ਯਾ ਧਨ ਧਾਮ ਬਾਢੇ ਸੁਨੇ, ਸੂਮ ਸੋਫੀ ਲਰੇ ਜੁਧ ਗਾਡੇ। ਜਗੇ ਰੈਣ ਜੋਗੀ ਜਪੇ ਜਾਪ, ਜਾ ਕੋ ਧਰੇ ਭਰਮ ਜੋਗ ਲਹੇ ਸੁਖ ਤਾਕੋ। ਪੜੇ ਜਾਹੇ ਵਿਦਿਆਰਥੀ ਵਿਦਤਾ ਹੇਤ, ਲਹੇ ਸਰਬ ਸ਼ਾਸਤਰਨ ਕੋ ਮਦ ਚੇਤ। ਜਪੇ ਜੋਗ ਸੰਨਿਆਸ ਬਿਰਾਗ ਕੋਏ, ਤਿਸੇ ਸਰਬ ਪੁਨਰਿਆਨ ਕੋ ਪੁਨ ਹੋਈ। ਦੋਹਰਾ। ਜੇ ਜੈ ਤੁਮਰੇ ਧਿਆਨ ਕੋ ਨਿਤ, ਉਠੇ ਧਿਆਵੈ ਸੰਤ। ਅੰਤ ਲਹੇਗੇ ਮੁਕਤ ਫਲ ਪਾਈਐ ਭਗਵੰਤ। ਇਤੀ ਸ੍ਰੀਤ ਇਤੀ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਚੰਡੀ ਚਰਿਤਰੇ ਉਸਤਤ ਵਰਣਨ ਨਾਮ ਅਸ਼ਟਮੋ ਧਿਆਏ ਸੰਪੂਰਨ ਸਤ ਸੁਭਮ ਸਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।